Radio. ਜੀ ਹਾਂ, Doaba Radio.
ਗੱਲ ਕਰਦੇ ਹਾਂ ਆਖਰ ਦੇ ਵਿੱਚ ਯੂਰਪ ਵਿੱਚ ਜਦੋਂ ਨਿੱਕੇ-ਨਿੱਕੇ ਬੱਚੇ ਚਿਮਨੀਆਂ ਸਾਫ਼ ਕਰਦਿਆਂ ਵਿੱਚ ਹੀ ਫਸਣ ਕਰਕੇ ਮਰ ਜਾਂਦੇ ਸਨ। ਗੱਲ ਆਉਂਦੀ ਹੈ ਚਿਮਨੀ ਚਿਲਡਰਨਸ ਦੀ। ਉਹਨਾਂ ਦੇ ਬਾਰੇ ਇਹ ਜਿੰਨਾ ਜਿਨ੍ਹਾਂ ਦੇ ਕੋਲੋਂ ਅਣਮਨੁੱਖੀ ਹਾਲਾਤਾਂ ਦੇ ਵਿੱਚ ਚਿਮਨੀਆਂ ਸਾਫ਼ ਕਰਨ ਦਾ ਕੰਮ ਕਰਵਾਇਆ ਜਾਂਦਾ ਸੀ, ਉਹਨਾਂ ਨੂੰ ਚਿਮਨੀ ਚਿਲਡਰਨਸ ਵੀ ਕਿਹਾ ਜਾਂਦਾ ਸੀ। ਬੱਚਿਆਂ ਦੇ ਕੋਲੋਂ ਅਜਿਹਾ ਕਰਵਾਉਣਾ ਸੰਸਾਰ ਦੀਆਂ ਕਈ ਥ- ਸੰਸਥਾਵਾਂ ਜਿਹੜੀਆਂ ਨੇ ਥਾਵਾਂ ਦੇ ਉੱਤੇ ਸਮਾਜਿਕ ਤੌਰ ਦੇ ਉੱਤੇ ਪ੍ਰਵਾਨਿਤ ਸੀ। ਬੱਚਿਆਂ ਨੂੰ ਲੰਮਾ ਸਮਾਂ ਮਾੜੀਆਂ ਸਥਿਤੀਆਂ ਦੇ ਵਿੱਚ ਬਿਤਾਉਣਾ ਪੈਂਦਾ ਤੇ ਲੰਮੇ ਸਮੇਂ ਤੱਕ ਮਜ਼ਦੂਰੀ ਕਰਨੀ ਪੈਂਦੀ। ਇਹਨਾਂ ਦੇ ਵਿੱਚੋਂ ਕਈ ਬੱਚਿਆਂ ਦੀ ਉਮਰ ਤਿੰਨ ਸਾਲ ਵੀ ਤਿੰਨ ਸਾਲ ਤੋਂ ਵੀ ਘੱਟ ਹੁੰਦੀ ਸੀ। ਇਹ ਬੱਚੇ ਜਾਂ ਤਾਂ ਅਨਾਥ ਹੁੰਦੇ ਜਾਂ ਤਾਂ ਇਹਨਾਂ ਦੇ ਮਾਪੇ ਬਹੁਤ ਗਰੀਬ, ਜੋ ਉਹਨਾਂ ਨੂੰ ਕੰਮ ਕਰਨ ਦੇ ਲਈ ਮਾਲਕਾਂ ਨੂੰ ਵੇਚ ਦਿੰਦੇ। ਇਹ ਮਾਲਕ ਉਹਨਾਂ ਦੇ ਕੋਲੋਂ ਇਹ ਖਤਰਨਾਕ ਕੰਮ ਕਰਨ ਦੇ ਲਈ ਮਜਬੂਰ ਉਹਨਾਂ ਨੂੰ ਕਰਦੇ। ਗੱਲ ਹੈ ਅਠਾਰਵੀਂ ਤੇ ਉੱਨੀਵੀਂ ਸਦੀ ਦੇ ਵਿਚਕਾਰ ਦੀ। ਅਖੀਰ ਦੇ ਵਿੱਚ ਬਰਤਾਨਵੀ ਅਖਬਾਰਾਂ ਦੇ ਵਿੱਚ ਇਹਨਾਂ ਬੱਚਿਆਂ ਦੀ ਮੌਤ ਦੀਆਂ ਖਬਰਾਂ ਸਾਹਮਣੇ ਆਈਆਂ। ਕਈ ਬੱਚੇ ਛੱਤ ਤੋਂ ਜਾਂ ਚਿਮਨੀ ਦੇ ਵਿੱਚੋਂ ਹੇਠਾਂ ਡਿੱਗੇ, ਕਈ ਫਸ ਜਾਂਦੇ ਸਨ ਜਾਂ ਸਾਹ ਘੁੱਟਣ ਕਰਕੇ ਮਾਰ ਮਾਰੇ ਜਾਂਦੇ। ਇੱਥੋਂ ਤੱਕ ਕਿ ਅਜਿਹੇ ਵੀ ਕੇਸ ਸਨ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਮਜਬੂ ਮਜਬੂਰਨ ਜਿਹੜਾ ਗਰਮ ਚਿਮਨੀ ਦੇ ਵਿੱਚ ਵਾੜ ਦਿੱਤਾ ਜਾਂਦਾ ਸੀ ਤੇ ਬੱਚੇ ਜਿਉਂਦੇ ਹੀ ਭੁੰਨੇ ਜਾਂਦੇ ਸਨ। ਕੀ ਹਾਲਾਤ ਸੀ ਜੀ ਉਹਨਾਂ ਸਮਿਆਂ 'ਚ। ਤੇ ਅਜਿਹੀ ਹੀ ਇੱਕ ਘਟਨਾ ਹੈ ਆਇਰਲੈਂਡ ਦੀ। ਆਇਰਲੈਂਡ ਦੇ ਲਿਮਰਿਕ ਦੇ ਵਿੱਚ ਜਿਹੜਾ ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਹੋਈ ਸੀ ਘਟਨਾ। ਅੱਠ ਸਾਲਾ ਮਾਈਕਲ ਓ ਬ੍ਰਾਇਨ ਇੱਕ ਚਿਮਨੀ ਦੇ ਵਿੱਚ ਫਸ ਗਏ ਤੇ ਅੱਗ ਲੱਗ ਗਈ। ਇਸ ਬਾਰੇ ਹੋਈ ਅਦਾਲਤੀ ਸੁਣਵਾਈ ਦੇ ਵਿੱਚ ਘਰ ਦੇ ਵਿੱਚ ਕੈਥਰੀਨ ਰਿਆਨ ਕੈਥਰੀਨ ਰਿਆਨ ਨਾਮ ਦੀ ਔਰਤ ਨੇ ਇਹ ਗਵਾਹੀ ਦਿੱਤੀ ਕਿ ਉਸਨੇ ਬੱਚੇ ਦੇ ਮਾਲਕ ਮਾਈਕਲ ਸੁਲੀਵਨ ਨੂੰ ਉਸ ਨੂੰ ਚਿਮਨੀ ਸਾਫ਼ ਕਰਨ ਦੇ ਲਈ ਕਹਿੰਦਿਆਂ ਸੁਣਿਆ ਸੀ। ਕੈਥਰੀਨ ਰਿਆਨ ਘਰ ਦੇ ਵਿੱਚ ਇੱਕ ਸਹਾਇਕ ਵਜੋਂ ਕੰਮ ਕਰਦੀ ਸੀ। ਉਹ ਦੱਸਦੇ ਨੇ ਕਿ ਕਰੀਬ ਪੰਦਰਾਂ ਮਿੰਟਾਂ ਬਾਅਦ ਉਹ ਬੱਚਾ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਉਹ ਸੜ ਰਿਹਾ ਹੈ। ਕੈਥਰੀਨ ਦੱਸਦੇ ਨੇ, ਜਦੋਂ ਉਹ ਬਾਹਰ ਆਇਆ, ਸੁਲੀਵਨ ਨੇ ਉਸ ਦੀ ਲੱਤ ਫੜ ਲਈ ਤੇ ਉਸ ਨੂੰ ਚਮੜੀ ਦੀ ਬੈਲਟ ਦੇ ਨਾਲ ਇੰਨੀ ਜ਼ੋਰ ਦੇ ਨਾਲ ਮਾਰਿਆ ਕਿ ਉਹ ਨਿੱਕਾ ਜਿਹਾ ਬੱਚਾ ਥੱਲੇ ਝੁਕ ਗਿਆ ਤੇ ਉਹ ਕਿਹਾ ਉਹਨੇ ਅਤੇ ਕਿਹਾ ਕਿ ਮੈਂ ਘਰ ਦੀ ਛੱਤ ਉੱਤੇ ਜਾਵਾਂਗਾ ਤੇ ਚਿਮਨੀ ਤੋਂ ਹੇਠਾਂ ਜਾਵਾਂਗਾ। ਮੈਂ ਦੇਖਿਆ ਕਿ ਸੁਲੀ ਸੁਲੇਵਨ ਨੇ ਉਸ ਦੀ ਬਾਂਹ ਫੜੀ ਤੇ ਉਸ ਨੂੰ ਪੌੜੀਆਂ ਰਾਹੀਂ ਉੱਪਰ ਲੈ ਗਿਆ। ਇਸ ਤੋਂ ਬਾਅਦ ਬੱਚੇ ਨੂੰ ਚਿਮਨੀ ਦੇ ਵਿੱਚੋਂ ਕੱਢ ਲਿਆ ਗਿਆ। ਲਿਮੇਰਿਕ ਅਤੇ ਕਲੇਰ ਐਗਜ਼ਾਮੀਨਰ ਅਖਬਾਰ ਨੇ ਇਹ ਲਿਖਿਆ ਕਿ ਉਹਨਾਂ ਨੂੰ ਲਾਸ਼ ਬਹੁਤ ਮਾੜੀ ਹਾਲਤ ਦੇ ਵਿੱਚ ਮਿਲੀ ਤੇ ਬੁਰੀ ਤਰ੍ਹਾਂ ਸੜੀ ਹੋਈ।
ਜਾਂਚ ਤੋਂ ਬਾਅਦ ਇਹ ਫੈਸਲਾ ਦਿੱਤਾ ਗਿਆ ਸੀ ਕਿ ਇਹ ਮੌਤ ਇੱਕ ਹਾਦਸਾ ਸੀ। ਕਈ ਕੇਸਾਂ ਦੇ ਵਿੱਚ ਇਹੀ ਫੈਸਲਾ ਸੁਣਾਇਆ ਜਾਂਦਾ। ਕੁਝ ਹੀ ਕੇਸਾਂ ਦੇ ਵਿੱਚ ਕਿਸੇ ਦਾ ਕਸੂਰ ਤੈਅ ਕੀਤਾ ਜਾਂਦਾ ਸੀ। ਅਜਿਹਾ ਲੋਕਾਂ ਦੇ ਵੱਲੋਂ ਮੰਗ ਕੀਤੀ ਜਾਣ ਮਗਰੋਂ ਹੀ ਹੁੰਦਾ ਸੀ। ਅਜਿਹੀਆਂ ਘਟਨਾਵਾਂ ਬਸ ਆਇਰਲੈਂਡ ਦੇ ਵਿੱਚ ਹੀ ਨਹੀਂ ਹੁੰਦੀਆਂ ਸਨ। ਸਕਾਟਲੈਂਡ ਸਕਾਟਲੈਂਡ ਅਤੇ ਰੂਸ ਵਰਗੀਆਂ ਥਾਵਾਂ ਦੇ ਉੱਤੇ ਚਿਮਨੀ ਸਾਫ਼ ਕਰਨ ਦੇ ਲਈ ਬਦਲਵੇਂ ਤਰੀਕੇ ਵਰਤੇ ਜਾਂਦੇ, ਪਰ England, France, Belgium, Switzerland, the Netherlands ਅਤੇ ਹੋਰ ਥਾਵਾਂ ਦੇ ਉੱਤੇ ਇਹ ਕੰਮ ਬੱਚਿਆਂ ਦੇ ਕੋਲੋਂ ਕਰਵਾਇਆ ਜਾਂਦਾ ਸੀ। ਇਟਲੀ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਪੈਜ਼ ਸਪੈਜ਼ਾ ਕਮੀਨੀ ਕਿਹਾ ਜਾਂਦਾ ਸੀ। ਸਪੈਜ਼ਾ ਕਮੀਨੀ, ਜਿਹੜਾ ਕੰਮ ਕਰਨ ਵਾਲਿਆਂ ਨੂੰ ਕੰਮ ਆਪਣੇ ਕਾਮੇ ਕਹਿ ਦਿੰਦੇ ਨੇ, ਇਹ ਕਹਿੰਦੇ ਨੇ ਕਮੀਨੀ। ਸਪੈਜ਼ਾ ਕਮੀਨੀ ਕਿਹਾ ਜਾਂਦਾ ਸੀ। ਤੇ ਇਟਲੀ ਦੇ ਉੱਤਰ ਦੇ ਵਿੱਚ ਉਹ ਅਨਾਥਾਂ ਅਤੇ ਭਿਖਾਰੀਆਂ ਨੂੰ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਦੇ ਲਈ ਸਿਖਲਾਈ ਦਿੰਦੇ ਸਨ। ਉੱਨੀਵੀਂ ਸਦੀ ਤੇ ਵੀਹਵੀਂ ਸਦੀ ਦੀਆਂ ਸਰਦੀਆਂ ਦੇ ਵਿੱਚ ਕੈਟਨ, ਟਿਕੀਨੋ ਤੇ ਜਿਹੇ ਜਿਹੜੇ ਸਵਿਸ ਇਲਾਕਿਆਂ ਵਿਚਲੇ ਗਰੀਬ ਪਰਿਵਾਰ ਆਪਣੇ ਅੱਠ ਤੋਂ ਪੰਦਰਾਂ ਸਾਲਾਂ ਦੇ ਬੱਚਿਆਂ ਨੂੰ ਇਟਾਲੀਅਨ ਮਾਲਕਾਂ ਨੂੰ ਦੇ ਦਿੰਦੇ ਸਨ। ਅਮਰੀਕਾ ਦੇ ਵਿੱਚ ਇਹ ਬੱਚੇ ਇਹ ਬੱਚੇ ਮਿਲਾਨ ਅਤੇ ਹੋਰ ਸ਼ਹਿਰਾਂ ਦੇ ਵਿੱਚ ਅਰਧ ਗੁਲਾਮੀ ਦੀ ਹਾਲਤ ਦੇ ਵਿੱਚ ਸਫਾਈ ਕਰਦੇ। ਅਮਰੀਕਾ ਦੇ ਵਿੱਚ ਗੁਲਾਮੀ ਖਤਮ ਹੋਣ ਤੋਂ ਪਹਿਲਾਂ ਤੇ ਬਾਅਦ ਵਾਲੇ ਸਮੇਂ ਦੇ ਵਿੱਚ ਜਿਹੜੇ ਮੁੰਡੇ ਚਿਮਨੀਆਂ ਸਾਫ਼ ਕਰਦੇ ਸਨ, ਉਹ ਆਮ ਤੌਰ ਦੇ ਉੱਤੇ ਅਫਰੀਕੀ ਮੂਲ ਦੇ ਹੁੰਦੇ ਸਨ। ਅਜਿਹਾ ਕਿਉਂ ਹੁੰਦਾ ਸੀ? ਹਾਲਾਂਕਿ ਚਿਮਨੀਆਂ ਰੋਮਨ ਸਾਮਰਾਜ ਅਤੇ ਮੱਧ ਯੁੱਗ ਤੋਂ ਵੀ ਵਰਤੋਂ ਦੇ ਵਿੱਚ ਰਹੀਆਂ। ਇਸ ਸਮੇਂ ਦੇ ਦੌਰਾਨ ਮਹਿਲਾਂ ਦੇ ਵਿੱਚ ਹੀ ਚਿਮਨੀਆਂ ਹੁੰਦੀਆਂ ਸਨ, ਪਰ ਇਹ ਸੋਲ੍ਹਵੀਂ ਸਦੀ ਤੋਂ ਬਾਅਦ ਹੀ ਪ੍ਰਚਲਿਤ ਹੋਈਆਂ। ਕੁਲੀਨ ਜਾਂ ਅਮੀਰ ਵਰਗ ਦੇ ਲੋਕਾਂ ਨੇ ਘਰਾਂ ਨੂੰ ਗਰਮ ਰੱਖਣ ਦੇ ਰਵਾਇਤੀ ਢੰਗ ਦੇ ਬਦਲ ਵਜੋਂ ਚਿਮਨੀ ਵਰਤਣੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਲੋਕਾਂ ਨੇ ਇਸ ਨੂੰ ਵਰਤਣਾ ਸ਼ੁਰੂ ਕੀਤਾ। ਜਿਹੜੇ ਲੋਕ ਚਿਮਨੀਆਂ ਸਾਫ਼ ਕਰਨ ਦਾ ਕੰਮ ਕਰਦੇ ਸਨ, ਉਹਨਾਂ ਦੀ ਮੰਗ ਵਧਣੀ ਸ਼ੁਰੂ ਹੋ ਗਈ। ਸਤਾਰ੍ਹਵੀਂ ਤੇ ਅਠਾਰ੍ਹਵੀਂ ਸਦੀ ਤੱਕ ਇੱਕ ਵੱਖਰਾ ਕੀਤਾ ਇਹ ਜਿਹੜਾ ਕਿੱਤਾ ਬਣ ਗਿਆ ਸੀ, ਜਿਸ ਦਾ ਕੰਮ ਅੱਗ ਲੱਗਣ ਤੋਂ ਰੋਕਣਾ ਸੀ। ਜਦੋਂ ਬਹੁਤੇ ਲੋਕਾਂ ਨੇ ਲੱਕੜ ਬਾਲਣ ਦੀ ਥਾਂ ਕੋਲੇ ਬਾਲਣੇ ਸ਼ੁਰੂ ਕਰਤੇ ਤਾਂ ਚਿਮਨੀਆਂ ਦੇ ਡਿਜ਼ਾਈਨ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋਇਆ। ਚਿਮਨੀਆਂ ਨੂੰ ਬਿਹਤਰ ਬਣਾਉਣ ਦੇ ਲਈ ਇਹ ਭੀੜੀਆਂ ਬਣਾਈਆਂ ਜਾਣ ਲੱਗ ਗਈਆਂ। ਆਮ ਚਿਮਨੀ ਦਾ ਆਕਾਰ ਛੱਤੀ ਬਾਈ ਤੇਈ ਸੈਂਟੀਮੀਟਰ ਹੁੰਦਾ ਸੀ, ਪਰ ਭੀੜੀਆਂ ਚਿਮਨੀਆਂ ਦਾ ਆਕਾਰ ਤੇਈ ਬਾਈ ਤੇਈ ਸੈਂਟੀਮੀਟਰ ਹੁੰਦਾ। ਇਸ ਦੇ ਨਾਲ ਹੀ ਸ਼ਹਿਰਾਂ ਦੇ ਵਿੱਚ ਵਧੇਰੇ ਗਿਣਤੀ ਵਿੱਚ ਲੋਕਾਂ ਦੇ ਰਹਿਣ ਦੇ ਲਈ ਬਹੁ ਮੰਜ਼ਿਲਾਂ ਇਮਾਰਤਾਂ ਬਣਾਈਆਂ ਜਾਣ ਲੱਗ ਗਈਆਂ। ਖਾਸ ਕਰਕੇ ਇੰਡਸਟਰੀਅਲ ਰੈਵੋਲੂਸ਼ਨ, ਜਿਹੜਾ ਉਦਯੋਗਿਕ ਇਨਕਲਾਬ ਆਇਆ ਸੀ ਨਾ, ਉਹਦੀ ਆਮਦ ਹੁੰਦੀ ਹੈ ਉਸ ਤੋਂ ਬਾਅਦ।
ਚਿਮਨੀਆਂ ਦੀ ਦੀਆਂ ਜਿਹੜੀਆਂ ਨਾਲੀਆਂ ਦੀ ਗਿਣਤੀ ਵੀ ਵਧੀ ਤੇ ਇਹ ਹੋਰ ਕਮਰਿਆਂ ਦੇ ਨਾਲ ਵੀ ਜੋੜੀਆਂ ਜਾਣ ਲੱਗ ਗਈਆਂ। ਡਿਜ਼ਾਈਨ ਦੇ ਵਿੱਚ ਆਉਣ ਵਾਲੀ ਤਬਦੀਲੀ ਕਾਰਨ ਚਿਮਨੀਆਂ ਦੀ ਬਣਤਰ ਪੇਚੀਦਾ ਹੋ ਗਈ ਤੇ ਇਹਨਾਂ ਵਿਚਲੀ ਕਾਲਖ ਨੂੰ ਸਾਫ਼ ਕਰਨਾ ਬਹੁਤ ਔਖਾ ਹੋਇਆ। ਜੇਕਰ ਇਹ ਕਾਲਖ ਨਾ ਸਾਫ਼ ਕੀਤੀ ਜਾਵੇ ਤਾਂ ਚਿਮਨੀ ਕੰਮ ਕਰਨੀ ਬੰਦ ਹੋ ਜਾਂਦੀ ਹੈ ਤੇ ਘਰ ਕਾਲੇ ਧੂੰਏਂ ਦੇ ਨਾਲ ਭਰ ਜਾਂਦੇ ਨੇ। ਬੱਚਿਆਂ ਦੇ ਸਰੀਰ ਉੱਤੇ ਕੀ ਅਸਰ ਪੈਂਦਾ ਸੀ ਇਹਦਾ ਜਦੋਂ ਚਿਮਨੀਆਂ ਸਾਫ਼ ਕਰਦੇ ਸਨ? ਚਿਮਨੀ ਸਾਫ਼ ਕਰਨ ਵਾਲੇ ਬੱਚੇ ਜਿਹੜੇ ਸਨ ਆਪਣੇ ਮਾਲਕਾਂ ਦੀ ਸਿਹਤ ਅਤੇ ਜ਼ਿੰਦਗੀ ਦਾ ਖਿਆਲ ਤਾਂ ਰੱਖਦੇ, ਪਰ ਇਸ ਦਾ ਮੁੱਲ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਤਾਰਦੇ। ਇਹਨਾਂ ਬੱਚਿਆਂ ਦੀ ਉਮਰ ਚਾਰ ਸਾਲ ਤੋਂ ਲੈ ਕੇ ਦਸ ਤੋਂ ਪੰਦਰਾਂ ਸਾਲ ਦੀ ਉਮਰ ਤੱਕ ਹੁੰਦੀ। ਇਸ ਕੰਮ ਕਰਕੇ ਕਈ ਬੱਚਿਆਂ ਦੀਆਂ ਹੱਡੀਆਂ ਵਿੱਚ ਵੀ ਨੁਕਸ ਪੈ ਗਿਆ ਸੀ ਵਧਣ ਫੁੱਲਣ ਦੇ ਵਿੱਚ। ਕਾਲਖ ਦੇ ਵਿੱਚ ਸਾਰਾ ਸਾਰਾ ਦਿਨ ਬਿਤਾਉਣ ਕਾਰਨ ਕਈ ਬੱਚਿਆਂ ਦੇ ਫੇਫੜਿਆਂ ਦੇ ਵਿੱਚ ਖਰਾਬੀ ਆ ਗਈ। ਕਈਆਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ, ਕਈਆਂ ਨੂੰ ਅੱਖਾਂ ਦੇ ਨਾਲ ਸੰਬੰਧਿਤ ਮੁਸ਼ਕਲਾਂ ਆਉਂਦੀਆਂ, ਕੁਝ ਬੱਚੇ ਅੰਨ੍ਹੇ ਤੱਕ ਹੋ ਜਾਂਦੇ। ਬਹੁਤੀ ਵਾਰ ਅਜਿਹਾ ਹੁੰਦਾ ਕਿ ਜਿਹੜੀਆਂ ਚਿਮਨੀਆਂ ਦੇ ਵਿੱਚ ਉਹਨਾਂ ਨੂੰ ਵੜਨਾ ਪੈਂਦਾ ਉਹ ਅੱਗ ਕਾਰਨ ਬਹੁਤ ਗਰਮ ਹੁੰਦੀਆਂ, ਇਸ ਕਰਕੇ ਉਹਨਾਂ ਦੀ ਚਮੜੀ ਵੀ ਸੜ ਜਾਂਦੀ। ਉਹਨਾਂ ਦੇ ਜ਼ਖਮਾਂ ਦੇ ਉੱਤੇ ਕਾਲਖ ਲੱਗਣ ਕਾਰਨ ਇਹਨਾਂ ਦੇ ਵਿੱਚ ਲਾਗ ਹੋ ਜਾਂਦੀ ਸੀ ਤੇ ਜ਼ਖਮਾਂ ਦੀ ਸਫਾਈ ਦੇ ਵਿੱਚ ਵੀ ਮੁਸ਼ਕਲ ਆਉਂਦੀ, ਕਿਉਂਕਿ ਬੱਚਿਆਂ ਨੂੰ ਸਾਲ ਦੇ ਵਿੱਚ ਸਿਰਫ ਤਿੰਨ ਵਾਰੀ ਹੀ ਨਹਾਉਣ ਦਿੱਤਾ ਜਾਂਦਾ ਸੀ। ਕਈ ਵਾਰੀ ਬੱਚੇ ਚਿਮਨੀ ਦੇ ਵਿੱਚ ਹੀ ਫਸ ਜਾਂਦੇ। ਅਜਿਹੀ ਹਾਲਤ ਦੇ ਵਿੱਚ ਉਹਨਾਂ ਦੇ ਪੈਰ ਉਹਨਾਂ ਦੀ ਜਿਹੜਾ ਹੈ ਠੋਡੀ ਹੇਠ ਫਸੇ ਹੁੰਦੇ ਸਨ। ਕਿਸਮਤ ਵਾਲੇ ਬੱਚਿਆਂ ਨੂੰ ਹੀ ਰੱਸੀ ਰਾਹੀਂ ਬਾਹਰ ਕੱਢਿਆ ਜਾਂਦਾ, ਪਰ ਜੇਕਰ ਉਹਨਾਂ ਨੂੰ ਬਚਾਉਣ ਦੇ ਵਿੱਚ ਦੇਰ ਹੋ ਜਾਵੇ ਤਾਂ ਕੱਢਣ ਦੇ ਸਾਰੇ ਯਤਨਾਂ ਦਾ ਕੋਈ ਫਲ ਨਹੀਂ ਨਿਕਲਦਾ ਸੀ। ਅਜਿਹੇ ਹਾਦਸਿਆਂ ਵਿੱਚ ਇੱਟਾਂ ਹਟਾ ਕੇ ਹੀ ਲਾਸ਼ਾਂ ਬਾਹਰ ਨਿਕਲੀਆਂ ਕੱਢੀਆਂ ਜਾ ਸਕਦੀਆਂ ਹਨ। ਅਜਿਹੇ ਖਤਰਨਾਕ ਹਾਲਾਤਾਂ ਦੇ ਵਿੱਚ ਕੰਮ ਕਰਦਿਆਂ ਫੁਰਤੀਲੇ ਤੇ ਮਜ਼ਬੂਤ ਬੱਚੇ ਹੀ ਬਚਦੇ ਸਨ। ਜਿਹੜੇ ਬੱਚੇ ਬਚ ਜਾਂਦੇ ਸਨ ਉਹਨਾਂ ਉੱਤੇ ਚਿਮਨੀ ਸਵੀਪ ਦੇ ਕੇਸਰ ਨਾਮ ਦੀ ਬਿਮਾਰੀ ਦੇ ਸ਼ਿਕਾਰ ਹੋਣ ਦਾ ਖਤਰਾ ਰਹਿੰਦਾ ਸੀ। ਇਹ ਕੈਂਸਰ ਬੱਚੇ ਦੇ ਕਿਸ਼ੋਰ ਅਵਸਥਾ ਦੇ ਵਿੱਚ ਹੁੰਦਿਆਂ ਹੀ ਅੰਡਕੋਸ਼ਾਂ ਉੱਤੇ ਹਮਲਾ ਕਰਦਾ। ਇਹ ਕੈਂਸਰ ਯੂਰਪ ਅਤੇ ਇੰਗਲੈਂਡ ਦੇ ਵਿੱਚ ਬਹੁਤ ਫੈਲ ਗਿਆ। ਕਈ ਡਾਕਟਰਾਂ ਨੇ ਇਹ ਸੋਚਿਆ ਕਿ ਇਸ ਕੈਂਸਰ ਦਾ ਕਾਰਨ ਉਸ ਵੇਲੇ ਫੈਲਿਆ ਜਿਸ ਜਿਨਸੀ ਲਾਗ ਯਾਨੀ ਕਿ ਸਰੀਰਕ ਸੰਬੰਧ ਬਣਾਉਣ ਕਾਰਨ ਫੈਲਣ ਵਾਲੀ ਲਾਗ ਹੋ ਸਕਦਾ ਹੈ, ਪਰ ਬਰਤਾਨਵੀ ਸਰਜਨ ਪਰਸੀਵਲ ਪੋਰਟ ਨੇ ਇਹ ਜ਼ੋਰ ਪਾਇਆ ਕਿ ਇਸ ਦਾ ਕਾਰਨ ਕੁਝ ਹੋਰ ਹੈ।
ਗੱਲ ਆਉਂਦੀ ਹੈ, ਮੈਨੂੰ ਕ੍ਰਿਸਮਸ ਦਾ ਚੇਤੇ ਆ ਗਿਆ ਕਿ ਇਹਨਾਂ ਮੁਲਕਾਂ ਦੇ ਵਿੱਚ ਕ੍ਰਿਸਮਸ ਮਨਾਈ ਜਾਂਦੀ ਹੈ ਤੇ ਸੰਤਾ ਹੈ, ਸੈਂਟਾ ਜਿਹੜਾ ਹੈ ਜੀ ਉਹ ਚਿਮਨੀ ਰਾਹੀਂ ਵੀ ਦਿਖਾਉਂਦੇ ਨੇ ਕਿ ਉੱਥੋਂ ਆਉਂਦਾ ਹੈ ਜਾਂ ਹੋਰ ਸਾਰੀਆਂ ਚੀਜ਼ਾਂ ਨੇ, ਬੱਚਿਆਂ ਨੂੰ ਇਹ ਕਿਹਾ ਜਾਂਦਾ। ਪਰ ਆਉਣ ਵਾਲਾ ਮੈਨੂੰ ਲੱਗਦਾ ਕਿ ਉਸ ਸਮੇਂ ਦੇ ਵਿੱਚ ਸੈਂਟਾ ਇਹੀ ਹੋਣਗੇ ਬੱਚੇ ਜਿਨ੍ਹਾਂ ਦਾ ਜ਼ਿਕਰ ਕੀਤਾ ਜਾਂਦਾ ਸੀ, ਵਿਚਾਰਿਆਂ ਦਾ ਕੀ ਹਾਲਾਤ ਬਣਦੇ ਹੋਣਗੇ ਚਿਮਨੀ ਦੇ ਵਿੱਚ। ਸਾਲ ਸਤਾਰਾਂ ਸੌ ਪਝੱਤਰ ਦੇ ਵਿੱਚ ਉਹਨਾਂ ਨੇ ਇੱਕ ਅਧਿਐਨ ਛਾਪਿਆ ਜਿਸ ਦੇ ਵਿੱਚ ਇਹ ਦਰਸਾਇਆ ਗਿਆ ਕਿ ਚਿਮਨੀ ਦੇ ਵਿੱਚ ਕੰਮ ਕਰਨ ਵਾਲੇ ਬੱਚਿਆਂ ਨੂੰ ਇਹ ਬਿਮਾਰੀ ਲੱਗਣ ਦਾ ਕਾਰਨ ਉਹਨਾਂ ਦੇ ਕਾਲਖ ਦੇ ਸੰਬੰਧ ਦੇ ਵਿੱਚ ਆਉਣ ਦੇ ਨਾਲ ਜੁੜਿਆ। ਇਸ ਦੇ ਨਾਲ ਉਹਨਾਂ ਨੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਹ ਦਰਸਾਇਆ ਕਿ ਵਾਤਾਵਰਨ ਵਿਚਲੇ ਤੱਤਾਂ ਕਾਰਨ ਵੀ ਕੈਂਸਰ ਹੋ ਸਕਦਾ ਹੈ। ਇਸ ਤਰ੍ਹਾਂ ਉਹਨਾਂ ਨੇ ਪਹਿਲੇ ਇੰਡਸਟਰੀਅਲ ਕੈਂਸਰ ਦੀ ਪਛਾਣ ਕੀਤੀ। ਇਸ ਦੇ ਨਾਲ ਇਹ ਸਾਹਮਣੇ ਆਇਆ ਕਿ ਚਿਮਨੀ ਦੇ ਵਿੱਚ ਕੰਮ ਕਰਨ ਵਾਲੇ ਬੱਚਿਆਂ ਦਾ ਭਵਿੱਖ ਬਹੁਤ ਸੀਮਤ ਸੀ। ਬਜ਼ੁਰਗ ਹੋਣਾ ਤਾਂ ਕੀ, ਉਹਨਾਂ ਦਾ ਭਰ ਜਵਾਨੀ ਦੀ ਉਮਰ ਤੱਕ ਪਹੁੰਚਣਾ ਵੀ ਔਖਾ ਸੀ। ਉਹਨਾਂ ਦਾ ਖਿਆਲ ਰੱਖਣ ਦੇ ਲਈ ਮਾਪਿਆਂ ਅਤੇ ਕਾਨੂੰਨ ਦੀ ਅਣਹੋਂਦ ਦੇ ਕਾਰਨ ਉਹ ਬਸ ਇੱਕ ਵਪਾਰਕ ਚੀਜ਼ ਬਣ ਕੇ ਰਹਿ ਗਏ ਸਨ। ਉਹਨਾਂ ਦੇ ਨਾਲ ਕੁੱਟਮਾਰ ਵੀ ਹੁੰਦੀ। ਇੰਨੇ ਕੁ ਕੱਪੜੇ ਹੀ ਦਿੱਤੇ ਜਾਂਦੇ ਕਿ ਉਹ ਨੰਗੇ ਨਾ ਰਹਿਣ, ਬਸ। ਉਹਨਾਂ ਨੂੰ ਠੰਡ ਜਾਂ ਕਾਲਖ ਤੋਂ ਬਚਣ ਦੇ ਲਈ ਕੱਪੜੇ ਨਹੀਂ ਦਿੱਤੇ ਜਾਂਦੇ ਸਨ। ਉਹ ਬਹੁਤ ਥੋੜ੍ਹਾ ਖਾਂਦੇ। ਉਹਨਾਂ ਨੂੰ ਜਾਂ ਤਾਂ ਗਲੀ ਗਲੀ ਦੇ ਵਿੱਚ ਸੌਣਾ ਪੈਂਦਾ ਸੀ ਜਾਂ ਬੇਸਮੈਂਟ ਦੇ ਵਿੱਚ। ਉਹ ਉਸੇ ਕੰਬਲ ਦੇ ਵਿੱਚ ਲਿਪਟੇ ਹੁੰਦੇ ਸਨ ਜਿਸ ਕੰਬਲ ਦੇ ਵਿੱਚ ਉਹਨਾਂ ਨੇ ਚਿਮਨੀ ਦੀ ਗੰਦਗੀ ਇਕੱਠੀ ਕੀਤੀ ਹੁੰਦੇ ਹੁੰਦੀ ਸੀ। ਇਹਨਾਂ ਬੱਚਿਆਂ ਦੀ ਜ਼ਿੰਦਗੀ ਬਾਰੇ ਸਾਹਿਤ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਕਵੀ ਵਿਲੀਅਮ ਬਲੇਕ ਅਤੇ ਫਰਾਂਸੀਸੀ ਲੇਖਕ ਹੋਏ ਨੇ ਵਿਕਟਰ ਹਿਊਗੋ ਨੇ ਵੀ ਇਹਨਾਂ ਬਾਰੇ ਲਿਖਿਆ, ਜਿਸ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਸਾਰੇ ਮੁਲਕਾਂ ਦੇ ਵਿੱਚ ਪ੍ਰਭਾਵਸ਼ਾਲੀ ਸ਼ਖਸੀਅਤਾਂ ਵੱਲੋਂ ਇਹ ਸ਼ੋਸ਼ਣ ਨੂੰ ਰੋਕਣ ਕਰਨ ਰੋਕ ਕਰਨ ਦੇ ਲਈ ਰੋਕ ਲਾਉਣ ਦੇ ਲਈ ਯਤਨ ਕੀਤੇ ਗਏ, ਪਰ ਇਸ ਉੱਤੇ ਕਾਫੀ ਸਮੇਂ ਬਾਅਦ ਰੋਕ ਲੱਗੀ ਸੀ। ਸਤਾਰਾਂ ਸੌ ਸੱਠਵਿਆਂ ਦੇ ਵਿੱਚ ਸਤਾਰਾਂ ਸੌ ਸੱਠਵਿਆਂ ਦੇ ਵਿੱਚ ਸਮਾਜ ਸੇਵਕ ਜੌਨਸਨ ਹੈਨਵੇ ਨੇ ਯੂਕੇ ਦੇ ਵਿੱਚ ਇੱਕ ਮੁਹਿੰਮ ਚਲਾਈ। ਇਸ ਤੋਂ ਬਾਅਦ ਸਤਾਰਾਂ ਸੌ ਅਠਾਸੀ ਦੇ ਵਿੱਚ ਇਸ ਕੰਮ ਦੇ ਲਈ ਘੱਟੋ ਘੱਟ ਉਮਰ ਅੱਠ ਸਾਲ ਨਿਰਧਾਰਤ ਕੀਤੀ ਗਈ ਸੀ, ਪਰ ਇਹ ਨਿਯਮ ਉਦੋਂ ਤੱਕ ਲਾਗੂ ਨਹੀਂ ਕੀਤੇ ਗਏ ਜਦੋਂ ਤੱਕ ਇੱਕ ਹੋਰ ਬੱਚੇ ਦੀ ਅਜਿਹੇ ਹਾਲਾਤਾਂ ਵਿੱਚ ਮੌਤ ਨਹੀਂ ਹੋ ਗਈ। ਜਾਰਜ ਬਰਿਊਸਰ ਉਦੋਂ ਗਿਆਰਾਂ ਸਾਲਾਂ ਦੀ ਸੀ ਜਦੋਂ ਕੈਂਬਰ ਕੈਂਬਰਿਜਸ਼ਾਇਰ ਕੈਂਬਰਿਜਸ਼ਾਇਰ ਦੇ ਵਿਕਟੋਰੀਅਨ ਹਸਪਤਾਲ ਦੀ ਇੱਕ ਭੀੜੀ ਚਿਮਨੀ ਦੇ ਵਿੱਚ ਫਸ ਗਿਆ। ਬੱਚੇ ਨੂੰ ਬਚਾਉਣ ਦੇ ਲਈ ਇੱਕ ਕੰਧ ਢਾਹ ਦਿੱਤੀ ਗਈ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਸ਼ੇਫਟਸਬਰੀ ਦੇ ਸੱਤਵੇਂ ਅਰਲ ਨੇ ਇਸ ਬੱਚੇ ਦੀ ਮੌਤ ਬਾਰੇ ਪੜ੍ਹਿਆ ਤੇ ਪਾਰਲੀਮੈਂਟ ਦੇ ਵਿੱਚ ਬੱਚਿਆਂ ਕੋਲੋਂ ਇਹ ਕੰਮ ਕਰਵਾਉਣ ਬਾਰੇ ਬਿੱਲ ਪੇਸ਼ ਕੀਤਾ। ਅਠਾਰਾਂ ਸੌ ਪਝੱਤਰ ਦੇ ਇਸ ਕਾਨੂੰਨ ਮੁਤਾਬਕ ਚਿਮਨੀ ਸਾਫ਼ ਕਰਨ ਵਾਲੇ ਬੱਚਿਆਂ ਦੇ ਲਾਇਸੈਂਸ ਹੋਣੇ ਜ਼ਰੂਰੀ ਕਰ ਦਿੱਤੇ ਗਏ ਤੇ ਉਹਨਾਂ ਦਾ ਪੁਲਿਸ ਦੇ ਕੋਲ ਰਜਿਸਟਰ ਹੋਣਾ ਜ਼ਰੂਰੀ ਹੈ ਤਾਂ ਜੋ ਇਸ ਦੀ ਨਜ਼ਰਸਾਨੀ ਹੋ ਸਕੇ। ਇਸ ਤੋਂ ਬਾਅਦ ਇਹ ਜਿਹੜਾ ਬਰਬਰਤਾ ਵਾਲਾ ਜਿਹੜਾ ਕੰਮ ਹੈ ਬੰਦ ਹੋਇਆ।
ਦਰਦਨਾਕ ਕਹਾਣੀ ਹੈ ਜੀ, ਜ਼ਰੂਰ ਇਹਨੂੰ ਵੱਖਰਾ ਕਰਕੇ ਕੋਸ਼ਿਸ਼ ਰਹੇਗੀ ਪਾਉਣ ਦੇ ਲਈ ਤੁਹਾਡੇ ਲਈ, ਜੋ ਹਾਲਾਤ ਬੱਚਿਆਂ ਦੇ ਬਣਾਏ ਗਏ। ਚਾਰ ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਇਸ ਦੇ ਵਿੱਚ ਵਰਤੇ ਜਾਂਦੇ ਸਨ ਕਿਉਂਕਿ ਉਹ ਦੁਬਲੇ ਪਤਲੇ ਹੁੰਦੇ ਸਨ ਤੇ ਉਹ ਚਿਮਨੀ ਦੇ ਵਿੱਚੋਂ ਤੇਈ ਬਾਈ ਤੇਈ ਦੇ ਜਿਹੜਾ ਹੈ ਲੰਘਣ ਦੇ ਵਿੱਚ ਕਾਮਯਾਬ ਹੋ ਜਾਂਦੇ ਸਨ। ਯੂਰਪ ਦੇ ਵਿੱਚ ਜਦੋਂ ਨਿੱਕੇ ਨਿੱਕੇ ਬੱਚੇ ਚਿਮਨੀਆਂ ਸਾਫ਼ ਕਰਦਿਆਂ ਵਿੱਚ ਹੀ ਫਸਣ ਕਰਕੇ ਮਾਰੇ ਜਾਂਦੇ ਸਨ। ਇੱਕ ਇਤਿਹਾਸਕ ਗੱਲਬਾਤ ਹੈ ਤੇ ਇਹਦਾ ਜ਼ਿਕਰ ਤੁਹਾਡੇ ਨਾਲ ਕੀਤਾ ਹੈ।